ਸਪੈਸ਼ਲ ਜੀ ਆਇਆਂ ਨੂੰ। ਚੰਡੀਗੜ੍ਹ ਤੋਂ ਜਿਹੜੀ ਨਾਟਕ ਵਾਲੇ ਤੁਸੀਂ ਆਏ ਹੋ, ਤੁਹਾਡਾ ਸਪੈਸ਼ਲ ਜੀ ਆਇਆਂ ਨੂੰ ਸਾਡੇ ਹਲਕੇ ਵੱਲੋਂ, ਅਜਨਾਲੇ ਹਲਕੇ ਵੱਲੋਂ ਅਸੀਂ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ, ਪਿੰਡ ਵੱਲੋਂ ਵੀ ਕਹਿੰਦੇ ਆ। ਤੁਹਾਡਾ ਧੰਨਵਾਦ ਵੀ ਕਰਾਂਗੇ ਕਿ ਤੁਸੀਂ ਉਪਰਾਲਾ ਕੀਤਾ, ਤੁਸੀਂ ਆਏ ਹੋ। ਤੇ ਸਪੈਸ਼ਲ ਧੰਨਵਾਦ ਕਰਾਂਗੇ ਡਾਕਟਰ ਐਸਐਮਓ ਰਮਦਾਸ ਰਾਮ ਸਿੰਘ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ। ਮੈਨੂੰ ਹੁਣੇ ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਪੰਜ ਕੈਂਪ ਲੱਗਣੇ ਸੀ ਤੇ ਤੁਸੀਂ ਤਲਵੰਡੀ ਨਾਹਰ ਦੇ ਵਸਨੀਕ ਲੱਕੀ ਹੋ ਕਿ ਜਿਹੜਾ ਸਾਡਾ ਅਜਨਾਲੇ ਹਲਕੇ ਦਾ ਕੈਂਪ ਸੀ, ਉਹ ਤੇ ਇੱਥੇ ਪਿੰਡ ਵਿੱਚ ਲੱਗਿਆ ਤੇ ਤੁਸੀਂ ਅਰੇਂਜਮੈਂਟ ਵੀ ਬਹੁਤ ਅੱਛੇ ਕੀਤੇ। ਬਾਬਾ ਜੀ ਦਾ ਵੀ ਧੰਨਵਾਦ ਕਰਦੇ ਆ ਤੇ ਬਾਬਾ ਜੀ ਦੀ ਸਾਰੀ ਟੀਮ ਜਿਨ੍ਹਾਂ ਨੇ ਆਰਗੇਨਾਈਜ਼, ਬਹੁਤ ਬਹੁਤ ਧੰਨਵਾਦ ਕਰਦੇ ਆ। ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ, ਬੱਚਿਆਂ ਵਾਸਤੇ ਜਿਹੜੀ ਅਵੇਅਰਨੈਸ ਆ ਬੱਚਿਆਂ ਨੂੰ ਹੋਵੇ। ਯੰਗ ਨੇ, ਅਗਲੀ ਪੀੜ੍ਹੀ ਆ ਸਾਡੀ ਤੇ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆ। ਸਾਡੀ ਸਰਕਾਰ ਆਉਣ ਤੋਂ ਪਹਿਲਾਂ ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਸੀਗਾ ਏਜੰਡਾ ਸੀਗਾ, ਸਿਹਤ ਤੇ ਸਿੱਖਿਆ ਦੋ ਸਾਡੇ ਵੱਡੇ ਏਜੰਡੇ ਸੀਗੇ। ਉਸੇ ਦੌਰਾਨ ਜਿਹੜੇ ਕੈਂਪ ਨੇ ਆਰਗੇਨਾਈਜ਼ ਕੀਤੇ ਜਾ ਰਹੇ ਨੇ, ਜਿਹੜੀ ਇਹ ਕੈਂਪੇਨ ਆ, ਅਵੇਅਰਨੈਸ ਕੈਂਪੇਨ ਜਿਹੜੀ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਸਿੱਖਿਆ ਤੇ ਕਰ ਹੀ ਰਹੇ ਆ, ਪਰ ਸਿਹਤ ਵੀ ਬਹੁਤ ਜ਼ਰੂਰੀ ਹੈ। ਸਿਹਤ ਵਾਸਤੇ ਅਵੇਅਰਨੈਸ ਵੀ ਬਹੁਤ ਜ਼ਰੂਰੀ ਹੈ। ਕਹਿੰਦੇ ਕਿ ਜੇ ਅਸੀਂ ਪ੍ਰੀਵੈਂਟ ਕਰ ਸਕੀਏ ਕੁਛ, ਜੇ ਸਾਡੀ ਸਿਹਤ ਜਿਹੜੀ ਆ ਉਹਦੇ ਵਾਸਤੇ ਪ੍ਰੀਵੈਂਟਿਵ ਕੇਅਰ ਜਿਹੜੀ ਉਹ ਬਹੁਤ ਜ਼ਰੂਰੀ ਆ ਤੇ ਜੇ ਤੁਹਾਨੂੰ ਅਵੇਅਰਨੈਸ ਹੋਏਗੀ ਤੇ ਤੁਸੀਂ ਉਹਨੂੰ ਜਿਹੜੇ ਬਹੁਤ ਵੱਡੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਤੁਸੀਂ ਪ੍ਰੀਵੈਂਟ ਵੀ ਕਰ ਸਕੋਗੇ। ਤੇ ਇਸ ਵਾਸਤੇ ਅਸੀਂ ਸਿੱਖਿਆ ਮਹਿਕਮੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡਾ ਸਰਕਾਰ ਦਾ ਜਿਹੜਾ ਸੀਗਾ ਵਾਅਦਾ ਸੀਗਾ, ਉਸੇ ਦੌਰਾਨ, ਉਸੇ ਲੜੀ ਦੌਰਾਨ ਇਹ ਕੈਂਪੇਨ ਜਿਹੜੀ ਹੈ ਬਾਰਾਂ ਅਕਤੂਬਰ ਤੱਕ ਚੱਲੇਗੀ ਤੇ ਸਾਡੇ ਹਲਕੇ ਦੇ ਵਿੱਚ ਇਹ ਕੈਂਪ ਉਹਨਾਂ ਨੇ ਆਰਗੇਨਾਈਜ਼ ਕੀਤਾ। ਸਾਰੀ ਟੀਮ ਦਾ, ਸਾਰੀ ਰਮਦਾਸ ਹਸਪੀਟਲ ਟੀਮ ਦਾ ਬਹੁਤ ਬਹੁਤ ਧੰਨਵਾਦ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲਾਜ ਬਿਮਾਰੀ ਹੈਗੀ ਆ। ਅਗਰ ਕੋਈ ਵੀ ਐਚ ਆਈ ਵੀ ਤੋਂ ਪੀੜਤ ਵਿਅਕਤੀ ਸਾਨੂੰ ਮਿਲ ਜਾਂਦਾ, ਉਹਦੇ ਨਾਲ ਅਸੀਂ ਭੇਦਭਾਵ ਨਹੀਂ ਕਰਨਾ, ਠੀਕ ਹੈ ਜੀ? ਇੱਥੋਂ ਤੱਕ ਕਲੀਅਰ? ਐਚ ਆਈ ਵੀ ਸਾਡੀ ਬਾਡੀ ਦੇ ਵਿੱਚ ਜਿਹੜੇ ਸਾਡੇ ਰੱਖਿਆ ਵਾਲੇ ਤੰਤਰ ਹੁੰਦੇ ਆ, ਜਿਹੜੇ ਸਾਨੂੰ ਭੁੱਖ ਵਗੈਰਾ ਲਾਉਂਦੇ ਆ, ਉਹਨਾਂ ਦੇ ਉੱਪਰ ਜਾ ਕੇ ਅਟੈਕ ਕਰਦੇ ਆ। ਅਟੈਕ ਹੋਣ ਤੋਂ ਬਾਅਦ ਸਾਡੀ ਬਾਡੀ ਦੀ ਜਿਹੜੀ ਇਮਿਊਨਿਟੀ ਹੁੰਦੀ ਆ, ਉਹ ਲੋ ਹੋ ਜਾਂਦੀ ਆ, ਜਿਸ ਕਰਕੇ ਸਾਨੂੰ ਹੋਰ ਜਿਹੜੀਆਂ ਬਿਮਾਰੀਆਂ ਉਹ ਘੇਰਾ ਪਾ ਲੈਂਦੀਆਂ, ਜਿਸ ਤਰ੍ਹਾਂ ਕਿ ਟੀਬੀ ਹੋ ਗਿਆ, ਕਾਲਾ ਪੀਲੀਆ ਹੋ ਗਿਆ। ਇਹ ਕਿਹੜੇ ਕਿਹੜੇ ਉਹ ਚਾਰ ਕਾਰਨ ਆ ਜਿਨ੍ਹਾਂ ਕਰਕੇ ਹੁੰਦੀ ਆ? ਸੂਈ ਸਰਿੰਜ ਸ਼ੇਅਰ ਕਰਨ ਦੇ ਨਾਲ ਹੁੰਦੀ ਆ। ਜਦੋਂ ਇੱਕ ਦੂਜੇ ਦੀ ਸੂਈ ਜਿਹੜੀ ਆ ਦੂਜੇ ਪਰਸਨ ਉਹੀ ਇੱਕੋ ਸੂਈ ਵਰਤਦਾ, ਉਹਦੇ ਕਰਕੇ ਹੋ ਸਕਦੀ ਆ। ਬੇਪਰਵਾਹ ਯੌਨ ਸੰਬੰਧ ਜਦੋਂ ਆਪਾਂ ਬਣਾਉਂਦੇ ਆ, ਉਦੋਂ ਹੋ ਸਕਦੀ ਆ। ਮਾਂ ਦਾ ਦੁੱਧ, ਜਦੋਂ ਜਿਹੜੀ ਮਾਂ ਇਨਫੈਕਟਡ ਹੈਗੀ ਐਚ ਆਈ ਵੀ ਤੋਂ, ਉਹਦੇ ਬੱਚੇ ਨੂੰ ਹੋਣ ਦੇ ਚਾਂਸ ਹੁੰਦੇ ਆ। ਲੇਕਿਨ ਹੁਣ ਸਰਕਾਰ ਨੇ ਇੱਕ ਨਵਾਂ ਉਪਰਾਲਾ ਇਹਦੇ ਵਿੱਚ ਸ਼ੁਰੂ ਕੀਤਾ ਆ ਕਿ ਜੇ ਮਾਂ ਪੋਜ਼ਿਟਿਵ ਹੈਗੀ ਆ, ਆਪਾਂ ਉਹਦੇ ਬੱਚੇ ਨੂੰ ਬਚਾ ਸਕਦੇ ਆ। ਚੌਥਾ ਕਾਰਨ ਹੈਗਾ ਜਦੋਂ ਆਪਾਂ ਬਿਨਾਂ ਜਾਂਚ ਕੀਤੇ ਕਿਤੋਂ ਬਲੱਡ ਲੈਂਦੇ ਆ, ਉਲਟੀਆਂ, ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ, ਸਾਡੀ ਚਮੜੀ ਦੇ ਉੱਤੇ ਕੀ ਹੁੰਦਾ, ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਕੋਈ ਤੁਹਾਨੂੰ ਐਚ ਆਈ ਵੀ ਜਿਹੜਾ ਅਹ,
ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਔਰ ਸਿਹਤ ਵਿਭਾਗ ਜ਼ਿਲ੍ਹਾ ਅੰਮ੍ਰਿਤਸਰ ਦੇ, ਖਾਸ ਕਰ ਪੀਐਚਸੀ ਰਮਦਾਸ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਾਮ ਸਿੰਘ ਜੀ, ਜੋ ਉਚੇਚੇ ਤੌਰ ਤੇ ਇਸ ਨਗਰ ਤਲਵੰਡੀ ਨਾਹਰ ਵਿੱਚ ਪਹੁੰਚੇ ਨੇ ਔਰ Punjab State AIDS Control Society Chandigarh ਵੱਲੋਂ ਇਸ ਪਿੰਡ ਦੇ ਵਿੱਚ ਏਡਜ਼ ਅਵੇਅਰਨੈਸ ਕੈਂਪ ਲਗਾਇਆ ਗਿਆ ਔਰ ਨਾਲ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਦੌਰਾਨ ਮੁਫਤ ਦਵਾਈਆਂ ਲੋਕਾਂ ਨੂੰ ਜਿਹੜੀਆਂ ਨੇ ਉਹ ਵੰਡੀਆਂ ਗਈਆਂ ਨੇ ਔਰ ਜੋ ਲੋੜੀਂਦੇ ਟੈਸਟ ਨੇ ਉਹਨਾਂ ਦੇ ਉਹ ਵੀ ਕੀਤੇ ਗਏ ਨੇ। ਔਰ ਇਹ ਬੜਾ ਅ, ਜਿਹੜਾ ਅੱਜ ਦਾ ਕੈਂਪ ਹੈ ਸਕਸੈਸਫੁਲ ਹੋਇਆ ਔਰ ਆ- ਆਸ ਕਰਦੇ ਹਾਂ ਵੀ ਇਹ ਇਸ ਤਰ੍ਹਾਂ ਦੇ ਕੈਂਪ ਜਿਹੜੇ ਪੰਜਾਬ ਸਰਕਾਰ ਗਾਂਹ ਵਾਸਤੇ ਪਿੰਡਾਂ ਵਿੱਚ ਲਗਾਉਂਦੇ ਰਹਿਣਗੇ। ਤੇ ਅਸੀਂ ਪਿੰਡ ਪੱਧਰ ਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਾਮ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਕੈਂਪ ਜਿਹੜਾ ਅਰੇਂਜ ਕੀਤਾ ਹੈ। ਧੰਨਵਾਦ।
ਤਾਂ ਪੀਣ ਸੰਬੰਧੀ ਜਾਂ ਸ਼ੂਗਰ ਸੰਬੰਧੀ ਬਹੁਤ ਸੋਹਣਾ ਉਪਰਾਲਾ ਸੀਗਾ, ਕੀ ਕਹਿਣਾ ਚਾਹੋਗੇ?
ਐਚ I we AIDS ਦੇ ਮੁਤਾਬਕ ਲੋਕਾਂ ਨੂੰ ਥੋੜਾ ਘੱਟ ਨੌਲੇਜ ਹੈ ਤੇ ਪੀਐਚਸੀ ਰਮਦਾਸ ਦੇ ਅੰਡਰ ਐਸਐਮਓ ਆਪਣਾ ਡਾਕਟਰ ਰਾਮ ਸਿੰਘ ਦੇ ਜਿਹੜੇ ਰਹਿਨੁਮਾਈ ਹੇਠ ਕੈਂਪ ਲੱਗਾ, ਉਹਦੇ ਰਿਗਾਰਡਿੰਗ ਸਾਰੇ ਪਿੰਡ ਵਾਸੀਆਂ ਨੂੰ ਆਪਾਂ ਜੋ ਐਚ I ਵੀ ਮੁਹਿੰਮ ਦੇ ਤਹਿਤ ਸਾਰਿਆਂ ਨੂੰ ਨੌਲੇਜ ਦਿੱਤੀ ਹੈ, ਕਿਉਂਕਿ ਇਹਨਾਂ ਐਚ I ਵੀ ਬਾਰੇ ਸਾਰਿਆਂ ਨੂੰ ਨੌਲੇਜ ਬਹੁਤ ਪਿੰਡ ਵਾਲਿਆਂ ਨੂੰ ਬਹੁਤ ਘੱਟ ਸੀਗੇ। ਉਹਦੇ ਰਿਗਾਰਡਿੰਗ ਜਿਨ੍ਹਾਂ ਨੂੰ ਕੋਈ ਟੈਸਟ ਦੀ ਲੋੜਵੰਦ ਸੀਗੀ, ਉਹਨਾਂ ਨੂੰ ਆਪਾਂ ਸਾਰੇ ਸ਼ੂਗਰ ਟੈਸਟ ਬਕਾਇਦਾ ਡਾਕਟਰ ਸਾਹਿਬ ਦੀ ਓਪੀਨੀਅਨ ਦੇ ਨਾਲ ਸਾਰਾ ਕੁਝ ਉਹਨਾਂ ਓਪੀਨੀਅਨ ਨਾਲ ਸ਼ੂਗਰ ਟੈਸਟ ਔਰ ਬੀਪੀ ਵਾਲਾ ਦੀਆਂ ਬੀਪੀ ਚੈੱਕ ਕਰਵਾ ਕੇ ਉਹਨਾਂ ਦੀਆਂ ਮੈਂ- ਬਕਾਇਦਾ ਦਵਾਈਆਂ ਵੀ ਦਿੱਤੀਆਂ ਗਈਆਂ।
ਅੱਛਾ ਜੀ, ਤੇ ਸਰ ਜਿਹੜੀਆਂ ਰਿਪੋਰਟਾਂ ਆਉਣਗੀਆਂ, ਜਿਵੇਂ ਐਸਐਚਓ ਸਾਹਿਬ ਮਾਨਯੋਗ ਨੇ ਕਿਹਾ ਕਿ ਉਹਨਾਂ ਨੂੰ ਸੱਦ ਕੇ ਦੱਸਿਆ ਜਾਊਗਾ ਵੀ ਗੰਭੀਰ ਬਿਮਾਰੀ ਹੈ, ਕਿਵੇਂ ਹੈ, ਇਸ ਸੰਬੰਧੀ?
ਜੀ, ਜਿਹੜੀਆਂ ਰਿਪੋਰਟਾਂ ਆਉਣਗੀਆਂ ਉਹਦੇ ਸਾਨੂੰ ਬਿ- ਬਿਲਕੁਲ ਅ, ਨਿਰੋਲੇ ਆਧਾਰ ਤੋਂ ਦੱਸਿਆ ਜਾਊਗਾ ਜਿਹੜੀ ਆਊਗਾ। ਜਿਹੜੀਆਂ ਰਿਪੋਰਟਾਂ ਸ਼ੂਗਰ ਦੀਆਂ ਨੇ, ਉਹ ਤਾਂ ਇਮੀਡੀਏਟਲੀ ਆਪਾਂ ਦੱਸ ਰਹੇ ਹਾਂ ਸੀਗਾ, ਠੀਕ ਹੈ।
ਅੱਛਾ ਜੀ।
ਬਾਕੀ ਜਿਹੜੇ ਟੈਸਟ ਹੋਣਗੇ ਕਰਵਾਵਾਂਗੇ, ਉਹਨਾਂ ਦੀਆਂ ਰਿਪੋਰਟਾਂ ਜ਼ਰੂਰ।
ਤੇ ਸਰ ਅੱਜ ਫਿਰ ਕਿਹੜੀ ਜਿਹੜੀ ਇੰਨੀ ਮੈਡੀਸਿਨ ਪਈ ਆ, ਕਿਹੜੀ ਕਿਹੜੀ ਕਿਹੜੇ ਸੰਬੰਧੀ ਕਿਹੜੀ ਤੇ ਕਿਹੜੀ ਕਿਹੜੀ ਮੈਡੀਸਿਨ ਦਿੱਤੀ ਗਈ ਹੈ?
ਦੇਖੋ ਜੀ, ਸਾਰੇ ਐਂਟੀਬਾਇਓਟਿਕ ਜਿਹੜੀ ਆਪਾਂ ਆਪਣਾ ਪੇਨ ਜਿਹੜੀਆਂ ਪੇਨ ਕਿਲਰਸ ਆਦੀਆਂ, ਉਹ ਆਪਾਂ ਪ੍ਰੋਵਾਈਡ ਕਰਵਾਈਆਂ। ਜਿਨ੍ਹਾਂ ਨੂੰ ਸ਼ੂਗਰ ਆ, ਉਹਨਾਂ ਨੇ ਬਕਾਇਦਾ ਦਿੱਤੀ ਹੈ। ਜਿਨ੍ਹਾਂ ਦਾ ਬੀਪੀ ਲੈਵਲ ਘੱਟ ਆ ਜਾਂ ਆਪਣਾ ਉਹਨਾਂ ਨਾਲ ਜਾਂ ਜਾਂ ਵੱਧ ਆ, ਉਹਨਾਂ ਦੇ ਰਿਗਾਰਡਿੰਗ ਡਾਕਟਰ ਸਾਹਿਬ ਨੇ ਜਿਹੜੇ ਬਿਲਕੁਲ ਜੀ, ਹੰਡਰਡ ਪਰਸੈਂਟ ਦਿੱਤੀ ਹੈ।
ਮਤਲਬ ਚੈੱਕਅਪ ਦੇ ਨਾਲ ਦਵਾਈ ਵੀ ਦਿੱਤੀ ਗਈ। ਧੰਨਵਾਦ। ਤਾਂ ਇਸ ਦੇ ਵਿੱਚ ਆਪਾਂ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਇਹ ਡਾਕਟਰ ਸਾਹਿਬ, ਅੱਜ ਤੁਸੀਂ ਦਵਾਈਆਂ, ਵਾਕਿਆ ਬਾਤ ਹੈ ਜੀ, ਕਾਫੀ ਪਈਆਂ ਹੋਈਆਂ ਨੇ ਔਰ ਇੱਧਰ ਤਾਂ ਜਿਹੜੀਆਂ ਯੂਜ਼ ਕੀਤੀਆਂ ਉਹਨਾਂ ਦੇ ਖਾਲੀ ਕਵਰ ਪਏ ਨੇ ਔਰ ਪਲੱਸ ਇੱਧਰ ਵੀ ਪਏ, ਔਰ ਜਿਵੇਂ ਕਿ ਮੈਡਮ ਚੈੱਕ ਕਰ ਰਹੇ ਨੇ ਕੁਛ ਨਾ ਕੁਛ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਡਾਕਟਰ ਸਾਹਿਬ, ਜਿਹੜਾ ਤੁਸੀਂ ਆਹ ਮੁਫਤ ਦਵਾਈਆਂ ਵਾਲਾ ਕੰਮ ਸੀਗਾ, ਇਹ ਕਿਹਨੂੰ ਦਿੱਤੀਆਂ, ਕਿਹੜੇ ਆਧਾਰ ਤੇ ਦਿੱਤੀਆਂ, ਜਾਂ ਜਿਹੜੇ ਟੈਸਟ ਹੋਏ ਆ ਕਿਹੜੇ ਆਧਾਰ ਤੇ ਹੋਏ ਆ, ਉਹਨਾਂ ਕੋਲ ਜੇ ਬਿਮਾਰ ਆਉਂਦਾ ਤਾਂ ਉਹਦਾ ਕੀ ਕਰੋਗੇ, ਇਹ ਜਾਣਕਾਰੀ ਦਿਓ।
ਇਹ ਜਿਹੜੇ ਪਿੰਡ ਦੇ ਜਿਹੜੇ ਪਿੰਡ ਦੇ ਲੋੜਵੰਦ ਇਨਸਾਨ ਨੇ, ਠੀਕ ਹੈ ਜੀ, ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਨੇ।
ਉੱਚੀ ਬੋਲੋ ਸਰ।
ਜਿਵੇਂ ਸ਼ੂਗਰ ਤੇ ਬੀਪੀ ਦੇ ਪੇਸ਼ੈਂਟ ਆ, ਉਹਨਾਂ ਦੀ ਸ਼ੂਗਰ ਤੇ ਬੀਪੀ ਚੈੱਕ ਕਰਕੇ ਬਕਾਇਦਾ ਉਹਨਾਂ ਨੂੰ ਉਸ ਹਿਸਾਬ ਨਾਲ ਸ਼ੂਗਰ ਦੇ ਅਕੋਰਡਿੰਗ ਉਹਨਾਂ ਨੂੰ ਦਵਾਈ ਦਿੱਤੀ ਗਈ।
ਅੱਛਾ। ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਤੇ ਜੋ ਵੀ ਬੁਖਾਰ, ਖਾਂਸੀ ਦੇ ਮਰੀਜ਼ ਹੈ, ਉਹਨਾਂ ਨੂੰ ਵੀ ਦਵਾਈਆਂ ਦਿੱਤੀਆਂ ਗਈਆਂ ਮੁਫਤ, ਜੋ ਕਿ ਪੀਐਚਸੀ ਰਮਦਾਸ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ।
ਅੱਛਾ ਜੀ। ਜੀ, ਐਸਐਮਓ ਸਾਹਿਬ, ਤੁਹਾਡਾ ਵੀ ਸਵਾਗਤ ਆ ਔਰ we really appreciate you for this camp. ਤੇ doctor Sahib, please give me some information about this camp. ਕੀ ਆ ਤੁਸੀਂ ਜਿਹੜਾ ਕੈਂਪ ਲਾਇਆ ਹੈ, ਇਹਦੇ ਵਿੱਚ ਅੱਜ ਕੀ ਸੰਬੰਧੀ ਸੀ, ਕੀ ਹੋਇਆ, ਮਰੀਜ਼ ਵੇਖੇ, ਦਵਾਈ ਦਿੱਤੀ, ਇਹਦੇ ਥੋੜ੍ਹੀ ਸੰਬੰਧੀ ਥੋੜ੍ਹੀ ਜਾਣਕਾਰੀ ਦਿਓ।
ਠੀਕ।
ਅੱਜ ਨਾ ਅਸੀਂ ਇੱਥੇ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਅ, ਸਿਵਲ ਸਰਜਨ ਦੇ ਅ, ਸਿਵਲ ਸਰਜਨ ਅੰਮ੍ਰਿਤਸਰ ਦੀ ਦੇਖ ਰੇਖ ਹੇਠ ਤੇ ਪੀਐਚਸੀ ਰਮਦਾਸ ਦੇ ਬਲਾਕ ਵੱਲੋਂ ਇੱਥੇ ਅਸੀਂ ਕੈਂਪ ਆਯੋਜਿਤ ਕੀਤਾ ਸੀਗਾ, ਜਿਹਦੇ ਪੰਜਾਬ ਸਟੇਟ ਏਡਸ ਕੰਟਰੋਲ ਸੁਸਾਇਟੀ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਤੇ ਲੋਕਾਂ ਨੂੰ ਅਸੀਂ ਏਡਸ ਬਾਰੇ, ਐਚ I ਵੀ ਦੀ ਜਿਹੜੀ ਵਾਇਰਸ ਹੈਗਾ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈਗੀ ਹੈ।
ਜੀ ਜੀ। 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 ਅੱਛਾ ਜੀ। ਜਾਗਰੂਕ। ਜੀ। ਜੀ।
ਤੇ ਇੱਥੇ ਡੇਢ ਸੌ ਤੋਂ ਜ਼ਿਆਦਾ ਤਕਰੀਬਨ ਅ, ਲੋਕਾਂ ਨੇ ਸ਼ਮੂਲੀਅਤ ਕੀਤੀ ਹੈ।
ਠੀਕ ਹੈ ਜੀ।
ਪਿੰਡ ਦੇ ਵਾਸੀਆਂ ਨੇ ਇੱਥੇ ਦਵਾਈਆਂ ਦੀ ਉਹਨਾਂ ਨੂੰ ਸਹੂਲਤ ਦਿੱਤੀ ਗਈ ਹੈ, ਕੁਛ ਕਾਫੀ ਸਾਰੇ ਟੈਸਟ ਵੀ ਕੀਤੇ ਗਏ ਹਨ।
ਜੀ। ਠੀਕ। ਤੇ ਸਰ, ਜਿਵੇਂ ਡਾਕਟਰ ਸਾਹਿਬ, ਮੈਂ ਜਦੋਂ ਦੇਖ ਕੇ ਆਇਆ, ਉਹ ਦਵਾਈਆਂ ਦਾ ਵੀ ਮੁਫਤ ਕੈਂਪ ਲੱਗਾ ਹੋਇਆ, ਤੇ ਇਹਦੇ ਨਾਲ ਸਰ ਇਕੱਲਾ ਇਹ- ਇਹਦੇ ਸੰਬੰਧੀ ਐਚ ਆਈ ਵੀ ਸੰਬੰਧੀ ਜਾਣਕਾਰੀ ਦਿੱਤੀ ਹੈ ਕਿ ਹੋਰ ਕੁਝ ਵੀ ਚੈੱਕਅਪ ਕੀਤੇ ਜਾਂ ਕੋਈ ਕੀਤਾ ਹੋਇਆ ਸੰਬੰਧੀ?
ਤੇ ਹਾਂਜੀ। ਹਾਂਜੀ, ਇਹਨਾਂ ਲੋਕ ਜਿਹੜੇ ਆਏ ਸੀਗੇ, ਏਡਸ ਦਾ ਤੇ ਟੈਸਟ ਹੋਏ ਹੋਏ ਆ, ਨਾਲ ਉਹਨਾਂ ਦਾ ਬਲੱਡ ਸ਼ੂਗਰ, ਬਲੱਡ ਪ੍ਰੈਸ਼ਰ ਤੇ ਨਾਰਮਲ ਟੈਸਟ ਜਿਹੜੇ ਕੀਤੇ ਗਏ ਨੇ ਤੇ ਉਹਨਾਂ ਦੀ ਰਿਪੋਰਟ ਇਹਨਾਂ ਨੂੰ ਬਾਅਦ ਚੋਂ ਦੇ ਦਿੱਤੀ ਜਾਏਗੀ।
ਜੀ ਜੀ। ਜੀ। ਅੱਛਾ ਜੀ। ਅੱਛਾ। ਉਹ ਕਦੋਂ ਤੱਕ ਆਊਗੀ ਸਰ?
ਉਹ ਦੋ ਇੱਕ ਦੋ ਦਿਨ ਲੱਗ ਜਾਂਦੇ ਨੇ।
ਜੇ ਤੇ ਸਰ ਇਹ ਤੁਹਾਡੇ ਕੋਲੇ ਆ ਕੇ ਕਲੈਕਟ ਕਰਨਗੇ ਰਿਪੋਰਟ ਕਿ ਤੁਸੀਂ ਇਹਨਾਂ ਨੂੰ ਮਤਲਬ ਫੋਨ ਤੇ ਮੇਲ ਜਾਂ ਅ,
ਉਹ ਇਹਨਾਂ ਦਾ ਹੈਲਥ ਸੈਂਟਰ ਤੇ ਜਾਣਾ ਪਏਗਾ, ਜਿਹੜਾ ਲੋਕਲ ਹੈਲਥ ਸੈਂਟਰ ਆ, ਉੱਥੇ ਰਿਪੋਰਟਾਂ ਹੋਣਗੀਆਂ ਜੀ।
ਤੇ ਫਿਰ ਸਰ ਜੇ ਫਿਰ ਜਿਹੜੀ ਮੰਨ ਲਓ ਜੇ ਕੋਈ ਇਲਾ- ਇਲਾਜ ਯੋਗ ਬੰਦਾ ਆ ਗਿਆ, ਤੁਸੀਂ ਸਮਝਦੇ ਹੋ ਕਿ ਇਹਨੂੰ ਇਲਾਜ ਦੀ ਲੋੜ ਆ, ਉਸ ਸੰਬੰਧੀ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਹਾਂਜੀ। ਹਾਂਜੀ। ਉਸ ਸੰਬੰਧੀ ਅਸੀਂ ਅ, ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਜੇ ਤਾਂ ਕੋਈ ਮਾਮੂਲੀ ਅ, ਬਿਮਾਰੀਆਂ ਬਾਰੇ ਕੋਈ ਰਿਪੋਰਟ ਆਉਂਦੀ ਆ ਤਾਂ ਫਿਰ ਉਹਦੇ ਹਿਸਾਬ ਨਾਲ ਉਹਨਾਂ ਨੂੰ ਦਵਾਈ ਦਿੱਤੀ ਜਾਏਗੀ, ਤੇ ਜੇ ਕੋਈ ਗੰਭੀਰ ਸਮੱਸਿਆ ਆਉਂਦੀ ਹੈ ਤੇ ਉਹਦੇ ਮੁਤਾਬਕ ਹੀ ਉਹਨੂੰ ਬਿਲਕੁਲ ਉਹਨਾਂ ਨੂੰ ਗਾਈਡ ਕੀਤਾ ਜਾਏਗਾ, ਜਿਵੇਂ ਕਿ ਸ- ਸਿਵਲ ਹਸਪੀਟਲ ਅਜਨਾਲਾ ਹੈਗਾ ਤੇ ਸਿਵਲ ਸਰਜਨ ਅੰਮ੍ਰਿਤਸਰ ਵੀ ਹੈਗਾ ਤੇ ਸਿਵਲ ਹਸਪੀਟਲ ਅੰਮ੍ਰਿਤਸਰ ਵੀ ਹੈਗਾ।
ਜੀ। ਜੀ। ਅੱਛਾ। ਜੀ। ਠੀਕ ਹੈ ਸਰ।
ਹਾਂਜੀ। ਤੇ ਇੱਥੇ ਨੁੱਕੜ ਨਾਟਕ ਵੀ ਖੇਡੇ ਗਏ ਸਨ।
ਤੇ ਅੱਛਾ ਜੀ।
ਉਹਦੇ ਉਹਨਾਂ ਨੇ ਵੀ ਬਹੁਤ ਸਾਰੀ ਲੋਕ ਨਾਟਕ ਖੇਡ ਕੇ ਲੋਕਾਂ ਨੂੰ ਜਾਣਕਾਰੀ ਦਿੱਤੀਆਂ ਵੀ ਏਡਸ ਕਿਸ ਤਰ੍ਹਾਂ ਫੈਲਦੀ ਹੈ, ਕਿਹੜੇ ਕਿਹੜੇ ਚਾਰ ਪੰਜ ਕਾਰਨ ਹੁੰਦੇ ਹਨ।
ਤੇ ਇਹ ਸਰ ਤੁਹਾਡਾ ਪਹਿਲਾ ਕੈਂਪ ਹੈ ਇੱਧਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਿ ਹੋਰ ਵੀ ਪਹਿਲਾਂ ਕਰ ਚੁੱਕੇ ਹੋ?
ਸਾਨੂੰ ਅ, ਚੰਡੀਗੜ੍ਹ ਤੋਂ ਇਹ।
ਤੇ ਮਾਨਯੋਗ ਚੇਅਰਮੈਨ ਸਾਹਿਬ, ਪਰ ਅੱਜ ਜਦੋਂ ਤੁਸੀਂ ਕਹਿ ਰਹੇ ਹੋ ਕਿ ਬੜਾ ਵਧੀਆ ਉਪਰਾਲਾ ਕੀਤਾ ਗਿਆ, ਉਹ ਇੱਕ ਹੋਰ ਬਾਕੀ ਅ, ਡਾਕਟਰਾਂ ਨੂੰ, ਕਿਉਂਕਿ ਡਾਕਟਰ ਰੱਬ ਦਾ ਦੂਸਰਾ ਰੂਪ ਹੁੰਦੇ ਆ, ਉਹਨਾਂ ਨੂੰ ਵੀ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ?
ਹਾਂਜੀ। ਨਹੀਂ ਜੀ, ਅਸੀਂ ਆਨੇ ਆ ਬਹੁਤ ਬਹੁਤ ਡਾਕਟਰ ਸਾਹਿਬ ਦਾ ਧੰਨਵਾਦ, ਜਿਹੜਾ ਆਪਣੇ ਇਸ ਨਗਰ ਦੀ ਸੇਵਾ ਕਰ ਰਹੇ ਨੇ, ਪਬਲਿਕ ਦੀ ਸੇਵਾ ਕਰ ਰਹੇ ਨੇ। ਇਸੇ ਤਰ੍ਹਾਂ ਕਰਦੇ ਰਹਿਣ ਤੇ ਇਹਨਾਂ ਦੀਆਂ ਪਬਲਿਕ ਦੀਆਂ ਅਸੀਸਾਂ ਲੈਂਦੇ ਰਹਿਣ।
ਧੰਨਵਾਦ ਜੀ, ਬਹੁਤ ਮਿਹਰਬਾਨੀ।
Thank.